ਫਿਲੌਰ ਦੇ ਇੱਕ ਪ੍ਰਾਈਵੇਟ ਸਕੂਲੀ ਬੱਸ ਦੀਆਂ ਬ੍ਰੇਕਾਂ ਹੋਈਆਂ ਫੇਲ, ਬੱਸ ਨੇ ਚਾਰ ਗੱਡੀਆਂ ਦਾ ਕੀਤਾ ਭਾਰੀ ਨੁਕਸਾਨ। ਫਿਲੌਰ ਅੱਜ ਦੁਪਹਿਰ ਦੇ ਟਾਈਮ ਫਿਲੌਰ ਦੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੀਆਂ ਬ੍ਰੇਕਾਂ ਫੇਲ ਹੋਣ ਕਾਰਨ ਚਾਰ ਗੱਡੀਆਂ ਦਾ ਹੋਇਆ ਭਾਰੀ ਨੁਕਸਾਨ। ਭਾਵੇਂ ਪੰਜਾਬ ਸਰਕਾਰ ਵੱਲੋਂ ਸਕੂਲੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਕੂਲੀ ਬੱਸਾਂ ਵਾਸਤੇ ਕਈ ਸਖਤ ਕਦਮ ਚੁੱਕੇ ਹਨ, ਪਰ ਕਈ ਪ੍ਰਾਈਵੇਟ ਸਕੂਲ ਸਰਕਾਰ ਵੱਲੋਂ ਬਣਾਏ ਨਿਯਮਾਂ ਨੂੰ ਟਿੱਚ ਕਰਕੇ ਨਹੀਂ ਜਾਣਦੇ। ਇਸੇ ਤਰ੍ਹਾਂ ਦਾ ਮਾਮਲਾ ਫਿਲੌਰ ਦੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੇ ਡਰਾਈਵਰ ਵੱਲੋਂ ਸਕੂਲੀ ਬੱਸ ਨੂੰ ਰੋਡ ਦੇ ਜਾ ਰਹੀਆਂ ਚਾਰ ਗੱਡੀਆਂ ਵਿੱਚ ਜਾ ਠੋਕਿਆ, ਜਿਸ ਨਾਲ ਚਾਰੋਂ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਇਸ ਮੌਕੇ ਇੱਕ ਕਾਰ ਚਾਲਕਾਂ ਨੇ ਦੱਸਿਆ ਕਿ ਬੱਸ ਦਾ ਡਰਾਈਵਰ ਇਸ ਤਰ੍ਹਾਂ ਬੱਸ ਨੂੰ ਲੈਣ ਕੇ ਆਇਆ ਕਿ ਜਿਸ ਤਰ੍ਹਾਂ ਉਸਨੇ ਨਸ਼ਾ ਕੀਤਾ ਹੋਇਆ ਹੋਵੇ, ਬੱਸ ਨੂੰ ਇੱਕ ਤੋਂ ਬਾਅਦ ਇੱਕ ਗੱਡੀ ਵਿੱਚ ਠੋਕਦਾ ਤੁਰਿਆ ਆਇਆ। ਇਸ ਮੌਕੇ ਸ਼ੰਕਰ ਸੰਧੂ ਕੌਂਸਲਰ ਫਿਲੌਰ ਨੇ ਕਿਹਾ ਕਿ ਪ੍ਰਾਈਵੇਟ ਸਕੂਲ ਕੰਡਮ ਬੱਸਾਂ ਚਲਾ ਰਹੇ ਹਨ। ਉਨ੍ਹਾਂ ਕਿਹਾ ਕਿ ਅਗਰ ਇਹਨਾਂ ਦੀ ਗਲਤੀ ਨਾਲ ਬੱਚਿਆਂ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਵੇਗਾ। ਉਨ੍ਹਾਂ ਕਿਹਾ ਕਿ ਇਹਨਾਂ ਸਕੂਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮੌਕੇ ਪਹੁੰਚੇ ਏ ਐਸ ਆਈ ਜਸਵਿੰਦਰ ਸਿੰਘ ਨੇ ਕਿਹਾ ਕਿ ਸਕੂਲੀ ਬੱਸ ਵੱਲੋਂ ਚਾਰ ਗੱਡੀਆਂ ਨੂੰ ਟੱਕਰ ਮਾਰੀ ਗਈ ਹੈ। ਉਨ੍ਹਾਂ ਕਿਹਾ ਕਿ ਬੱਸ ਡਰਾਈਵਰ ਦੇ ਦੱਸਣ ਮੁਤਾਬਿਕ ਬੱਸ ਦੀ ਬ੍ਰੇਕ ਨਹੀਂ ਲੱਗੀ, ਪਰ ਜੋ ਵੀ ਹੋਵੇ ਇਹ ਇੱਕ ਡੂੰਘੀ ਜਾਂਚ ਦਾ ਵਿਸ਼ਾ ਹੈ, ਕਿਉਂਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹਨਾਂ ਬੱਸਾਂ ਵਿੱਚ ਇਹਨਾਂ ਡਰਾਈਵਰਾਂ ਦੇ ਭਰੋਸੇ ਸਕੂਲਾਂ ਨੂੰ ਭੇਜਦੇ ਹਨ। ਜੇਕਰ ਇਹ ਅਣਗਹਿਲੀ ਕਰਨਗੇ ਤਾਂ ਫਿਰ ਕਿਸ ਤੇ ਭਰੋਸਾ ਕੀਤਾ ਜਾਏ। ਇਸ ਭਿਆਨਕ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਲੇਕਿਨ ਚਾਰ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰਾਸਰ ਡਰਾਈਵਰ ਦੀ ਗਲਤੀ ਆ। ਡੀਏਵੀ ਸਕੂਲ ਦੀ ਬੱਸ ਆ, ਬੱਸ ਵੀ ਚੰਗੀ ਭਲਾ ਦੇ ਸਕਦੇ ਆ। ਇਹ ਕਬਾੜ ਬੱਸ ਵਾ, ਇਹ 'ਚ ਕੋਈ ਇਹਦਾ ਨਾ ਕੋਈ ਉੱਤੋਂ ਡਰਾਈਵਰ ਕਹਿੰਦਾ ਮੈਨੂੰ ਕੋਈ ਪਤਾ, ਬ੍ਰੇਕ ਸਟੀਅਰਿੰਗ ਦਾ ਸਾਰਾ ਕੁਝ ਜਾਮ ਆ। ਕੱਲ੍ਹ ਨੂੰ ਇਹ ਨਿਆਣੇ ਨੁਕਸਾਨ ਵੀ ਕਰ ਸਕਦਾ। ਇਹ 'ਚ ਨਿਆਣੇ ਸਕੂਲ ਦੇ ਆਉਂਦੇ ਜਾਂਦੇ ਆ, ਕੱਲ੍ਹ ਨੂੰ ਉਹਨਾਂ ਜ਼ਿੰਮੇਵਾਰੀ ਕੌਣ ਭਰੇਗਾ? ਜਿਹੜੇ ਨਿਆਣੇ ਕੱਲ੍ਹ ਨੂੰ ਮਰਦੇ ਆ, ਕੋਈ ਨੁਕਸਾਨ ਨਿਆਣੇ ਦਾ ਜਾਨੀ ਮਾਲ ਦਾ ਨੁਕਸਾਨ
ਤੇ ਉੱਦਾਂ ਬਚਾਅ ਜਾਨੀ ਨੁਕਸਾਨ
ਜਾਨੀ ਨਾਲ ਨੁਕਸਾਨ ਆ, ਪਰ ਸਭ ਦੀਆਂ ਨਵੀਆਂ ਗੱਡੀਆਂ ਇੱਕ ਸਾਈਡ ਖੜੀਆਂ, ਜਿਹੜੀਆਂ ਧਰੋਂਦਾ ਲੈ ਕੇ ਆਇਆ ਤੋਂ ਪੱਚੀ ਪੈਂਤੀ ਚਾਲੀ ਫੁੱਟ ਤੋਂ ਜਿਹੜਾ ਥੱਲੇ ਲਾਹ ਕੇ ਰੋਂਗ ਸਾਈਡ ਲਾ ਕੇ।
ਸਕੂਲ ਬੱਸ ਵਾਲਾ ਘਸੀਟਦਾ ਲਿਆ, ਬੰਦਿਆਂ ਦਾ ਬਚਾਅ ਸਾਰਿਆਂ ਦਾ।
ਹਾਂ, ਬੱਸ ਵਾਲਾ ਘੜੀਸਦਾ ਲੈ ਕੇ ਆਇਆ ਜੀ। ਬੰਦੇ ਦਾ ਬਚਾਅ ਹੋ ਗਿਆ, ਬੰਦਾ ਇੱਕ ਵਿੱਚ ਬੈਠਾ ਸੀ, ਉਹ ਖੁਦ ਹੀ ਬਚਾਅ ਹੋ ਗਿਆ।
ਠੀਕ।
ਸਰ, ਕੀ ਨਾਮ ਆ?
ਨਾਮ ਰਾਮ ਲਾਲ ਕਲੇਰ ਹੈ ਜੀ।
ਇਹ ਪਤਾ ਲੱਗਾ ਇੱਕ ਤੁਹਾਡੀ ਗੱਡੀ ਵੀ ਹੈ, ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਇਕੱਠਾ, ਕੀ ਮਾਮਲਾ ਸੀ?
ਕਾਰਨ ਇਹ ਆ, ਡਰਾਈਵਰ ਪਿੱਛੋਂ ਭ- ਆਇਆ, ਗੱਡੀ ਤੇਜ਼ ਲੈ ਕੇ ਆ, ਓਵਰਟੇਕ ਕਰਨ ਲੱਗਾ ਵਾ, ਇੱਕ ਦੇ ਮਾਰੀ, ਦੋ ਦੇ ਮਾਰੀ, ਤਿੰਨ ਦੇ ਮਾਰੀ, ਚੌਥੀ ਦੇ ਫਿਰ ਗੱਡੀ ਦੇ ਨੇ ਮਾਰਤੀ।
ਅੱਛਾ
ਪਤਾ ਨਹੀਂ ਇਹਦੇ ਦਿਮਾਗ ਦੇ ਨੁਕਸ ਆ ਜਾਂ ਇਹਨੇ ਖਾਧਾ ਪੀਤਾ ਕੁਛ, ਜਾਂ ਇਹ ਨਹੀਂ ਪਤਾ ਕੀ ਗੱਲ ਆ ਕੀ ਨਹੀਂ ਆ।
ਅੱਛਾ ਜੀ, ਬਾਕੀ ਜਿਹੜੇ ਗੱਡੀਆਂ ਵਾਲੇ ਠੀਕ ਆ?
ਗੱਡੀਆਂ ਵਾਲੇ ਠੀਕ ਆ, ਜਾਂ ਜਾਨੀ ਨੁਕਸਾਨ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਵਾ, ਲੇਕਿਨ ਮਾਲੀ ਨੁਕਸਾਨ ਬਹੁਤ ਜ਼ਿਆਦਾ, ਲੱਖਾਂ ਰੁਪਈਆ ਤੁਹਾਨੂੰ ਦੇਖ ਹੀ ਰਹੇ ਤੁਸੀਂ।
ਲਖਵਿੰਦਰ ਭਾਜੀ, ਇੱਕ ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਹੋਇਆ, ਵਿੱਚ ਸਕੂਲ ਬੱਸ ਵੀ ਆ, ਕੀ ਸਾਰਾ ਮਾਮਲਾ?
ਇਹ ਮਾਮਲਾ ਜੀ, ਸਕੂਲ ਬੱਸ ਤੇ ਡਰਾਈਵਰ ਕੋਲੋਂ ਮੇਰਾ ਖਿਆਲ ਬ੍ਰੇਕ ਨਹੀਂ ਜੀ ਲੱਗੀ, ਜਾਂ ਤਾਂ ਉਹਦੀ ਬ੍ਰੇਕ ਫੇਲ ਹੋ ਗਈ, ਜਿਹੜੀ ਬ੍ਰੇਕ ਨਹੀਂ ਲੱਗੀ, ਉਹ- ਉਹਦੇ ਕਰਕੇ ਉਹ ਚਾਰ ਗੱਡੀਆਂ ਭੱਜ ਚੁੱਕੀਆਂ।
ਓਕੇ ਜੀ। ਕਿਹੜੇ ਡਰਾਈਵਰ ਤੋਂ ਲੱਗੀ, ਬੱਸ ਵਾਲੇ ਤੋਂ?
ਇਹ ਬੱਸ ਵਾਲੇ ਡਰਾਈਵਰ
ਓਕੇ ਜੀ।
ਡਰਾਈਵਰ ਦਾ ਕੀ ਨਾਮ ਹੈ ਜੀ? ਕੁਛ ਜਾਂਚ ਚ ਆਇਆ?
ਦੇ ਡਰਾਈਵਰ ਦਾ ਨਾਂ ਹੈਗਾ ਜੀ ਪਰਮਜੀਤ ਸਿੰਘ ਜੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀ ਸੀ ਬੱਸ ਜਿਹੜੀ ਲੱਗੀ ਆ ਵਿੱਚ?
ਇਹ ਫਿਲੌਰ ਲੋ ਇੱਧਰ ਨੂੰ ਜਾ ਰਹੇ ਸੀ ਘਰ ਨੂੰ।
ਬੱਚੇ ਬੱਚੇ ਵੀ ਸੀ ਸਕੂਲ ਦੇ ਜਿੱਦਾਂ ਸਕੂਲ ਵਾ?
ਨਹੀਂ, ਬੱਚੇ ਨਹੀਂ, ਬੱਚੇ ਨਹੀਂ।
ਕੀ ਕਾਰਨ ਕੀ ਦੱਸਿਆ ਐਕਸੀਡੈਂਟ ਦਾ?
ਕਹਿੰਦਾ ਵੀ ਬ੍ਰੇਕ ਨਹੀਂ ਲੱਗੀ ਮੇਰੇ ਕੋਲ।
ਅੱਛਾ ਜੀ, ਤੇ ਚਾਰ ਗੱਡੀਆਂ ਹੋਰ ਠੁਕੀਆਂ ਉਹਦੇ ਨਾਲ ਬੱਸ ਨੂੰ, ਤੇ ਅਗਲੀ ਕਾਰਵਾਈ ਕੀ ਆ ਜੀ?
ਹਾਂਜੀ ਹਾਂਜੀ। ਚਾਰ ਗੱਡੀਆਂ ਹੋਰ ਪੰਜੀਆਂ। ਦੋਨਾਂ ਪਾਰਟੀਆਂ ਨੂੰ ਥਾਣੇ ਸੱਦ ਲਿਆ ਜੀ।
ਓਕੇ ਜੀ, ਡਰਾਈਵਰ ਕਬਜ਼ੇ 'ਚ ਆ?
ਹਾਂਜੀ, ਡਰਾਈਵਰ ਸਾਡੇ ਕੋਲ।
ਡਰਾਈਵਰ ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।